ਕਿਉਂਕਿ ਜੋ ਵੀ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ, ਉਹ ਐਗਜ਼ੈਕਟਲੀ ਪਵਿੱਤਰ ਆਤਮਾ ਦੇ ਰਾਹੀਂ ਲਿਖਿਆ ਹੈ। ਹਾਲੇਲੂਇਆ। ਭਾਵ ਜੋ ਵੀ ਪਵਿੱਤਰ ਬਾਈਬਲ ਦੇ ਵਿੱਚੋਂ ਪੜ੍ਹਾਂਗੇ, ਉਹ ਪਰਮੇਸ਼ਵਰ ਦੀ ਵੱਲੋਂ ਹੈ। ਹਾਲੇਲੂਇਆ। ਇਸ ਲਈ ਜਦੋਂ ਵੀ ਤੁਸੀਂ ਕਨਫਿਊਜ਼ ਹੋਵੋ, ਤੁਹਾਨੂੰ ਲੱਗਦਾ ਤੁਹਾਡੇ ਨਾਲ ਕੋਈ ਗੱਲ ਕਰ ਰਿਹਾ ਆ, ਤੁਹਾਡੇ ਅੰਦਰ ਇੱਕ ਆਵਾਜ਼ ਆ ਰਹੀ ਆ, ਤੁਸੀਂ ਉਸ ਨੂੰ ਸਮਝਣ ਦੇ ਵਿੱਚ ਤੁਸੀਂ ਕਨਫਿਊਜ਼ ਹੋ ਰਹੇ ਹੋ, ਦੋ ਚਿੱਤੇ ਹੋ ਰਹੇ ਹੋ ਕਿ ਪਤਾ ਨਹੀਂ ਇਹ ਪਰਮੇਸ਼ਵਰ ਦੇ ਵੱਲੋਂ ਆ, ਪਤਾ ਨਹੀਂ ਇਹ ਸ਼ੈਤਾਨ ਦੇ ਵੱਲੋਂ ਆ, ਮੈਂ ਕੀ ਕਰਾਂ, ਮੈਂ ਇਹ ਕੰਮ ਕਰਾਂ ਜਾਂ ਨਾ ਕਰਾਂ, ਤੇ ਉਸ ਵੇਲੇ ਤੁਸੀਂ ਪਵਿੱਤਰ ਵਚਨ ਦੀ ਮਦਦ ਲੈ ਸਕਦੇ ਹੋ। ਜੋ ਵੀ ਤੁਹਾਡੇ ਮਨ ਦੇ ਵਿੱਚ ਚੱਲ ਰਿਹਾ, ਉਸ ਨੂੰ ਪਵਿੱਤਰ ਬਾਈਬਲ ਦੇ ਵਿੱਚੋਂ ਸਰਚ ਕਰੋ, ਉਹਨੂੰ ਪਵਿੱਤਰ ਬਾਈਬਲ ਦੇ ਵਿੱਚੋਂ ਦੇਖੋ ਕਿ ਪਵਿੱਤਰ ਬਾਈਬਲ ਉਸ ਗੱਲ ਦੇ ਬਾਰੇ ਵਿੱਚ ਹਾਮੀ ਭਰਦੀ ਹੈ, ਉਹ ਕੰਮ ਕਰਨ ਦੇ ਲਈ ਪਵਿੱਤਰ ਬਾਈਬਲ ਸਾਨੂੰ ਇਜਾਜ਼ਤ ਦਿੰਦਾ ਹੈ। ਅਗਰ ਕੋਈ ਤੁਹਾਡੇ ਮਨ ਦੇ ਵਿੱਚ ਕੋਈ ਸ਼ਕਤੀ ਤੁਹਾਡੇ ਮਨ ਦੇ ਵਿੱਚ ਆਵਾਜ਼ ਦੇ ਰਹੀ ਆ ਕਿ ਤੂੰ ਇਹ ਕੰਮ ਕਰ, ਤੇ ਪਵਿੱਤਰ ਬਾਈਬਲ ਵੀ ਤੁਹਾਨੂੰ ਅਲਾਓ ਕਰਦਾ, ਇਜਾਜ਼ਤ ਦਿੰਦਾ ਕਿ ਇਹ ਕੰਮ ਕਰ, ਤਾਂ ਸਮਝ ਲਓ ਕਿ ਉਹ ਪਰਮੇਸ਼ਵਰ ਦੇ ਵੱਲੋਂ ਆ, ਪਵਿੱਤਰ ਆਤਮਾ ਦੇ ਵੱਲੋਂ ਆ। ਪਰ